ਹਿਮਾਚਲ ਦੇ ਕੈਬਨਿਟ ਮੰਤਰੀ ਬਿਕਰਮਦਿੱਤ ਸਿੰਘ ਅੱਜ ਵਿਆਹ ਦੇ ਬੰਧਨ ਦੇ ਵਿੱਚ ਬੱਝਣ ਜਾ ਰਹੇ ਨੇ, ਜਿੱਥੇ ਕਿ ਪਰਿਵਾਰਕ ਮੈਂਬਰ, ਰਿਸ਼ਤੇਦਾਰ ਤੇ ਦੋਨੇ ਪਰਿਵਾਰਾਂ ਦੇ ਵਿੱਚ ਖੁਸ਼ੀ ਵਾਲਾ ਮਾਹੌਲ ਹੈ। ਕਈ ਦਿਨਾਂ ਤੋਂ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸੀ ਤੇ ਅੱਜ ਉਹ ਘੜੀ ਆ ਗਈ ਜਦੋਂ ਬਿਕਰਮਦਿੱਤ ਸਿੰਘ ਵਿਆਹ ਦੇ ਬੰਧਨ ਦੇ ਵਿੱਚ ਬੱਝਣਗੇ। ਤਦ ਨੇ ਚੰਡੀਗੜ੍ਹ ਦੇ ਸੈਕਟਰ ਗਿਆਰਾਂ ਗੁਰਦੁਆਰਾ ਸਾਹਿਬ ਦੇ ਵਿੱਚ ਸਿੱਖ ਰੀਤੀ ਰਿਵਾਜਾਂ ਦੇ ਅਨੁਸਾਰ ਆਨੰਦ ਕਾਰਜ ਦੀਆਂ ਰਸਮਾਂ ਕਰਕੇ ਉਸ ਤੋਂ ਬਾਅਦ ਜਾ ਕੇ ਇਹ ਵਿਆਹ ਹੋਇਆ। ਤਾਂ ਇਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਜਿੱਥੇ ਪਰਿਵਾਰਕ ਮੈਂਬਰ ਤੇ ਦੂਜੇ ਪਾਸੇ ਕਈ ਵੱਡੇ ਲੀਡਰ ਇਸ ਜੋੜੀ ਨੂੰ ਆਸ਼ੀਰਵਾਦ ਦੇਣ ਲਈ ਪਹੁੰਚੇ ਹੋਏ ਸੀ। ਬਿਕਰਮਦਿੱਤ ਸਿੰਘ ਦੇ ਪਿਤਾ ਸਵਰਗੀ ਵੀਰਭੱਦਰ ਸਿੰਘ, ਜੋ ਕਿ ਹਿਮਾਚਲ ਦੇ ਰਾਜਾ ਹੀ ਮੰਨੇ ਜਾਂਦੇ ਸੀ, ਕਈ ਸਾਲ ਉਹਨਾਂ ਨੇ ਹਿਮਾਚਲ ਦੇ ਵਿੱਚ ਬਤੌਰ ਮੁੱਖ ਮੰਤਰੀ ਰਾਜ ਕੀਤਾ ਹੈ, ਜਿਨ੍ਹਾਂ ਦੀ ਰਾਜ ਦੇ ਵਿੱਚ ਕਾਫੀ, ਦੱਸ ਦਿੰਦੇ ਹਾਂ, ਹਿਮਾਚਲ ਦੇ ਵਿੱਚ ਬਦਲਾਅ ਆਇਆ, ਜਿਸ ਤੋਂ ਬਾਅਦ ਜਾ ਕੇ ਹੁਣ ਬਿਕਰਮਦਿੱਤ ਸਿੰਘ ਪੋਲਿਟਿਕਸ ਦੇ ਵਿੱਚ ਨੇ, ਜਿਨ੍ਹਾਂ ਨੂੰ ਕੈਬਨਿਟ ਦੇ ਵਿੱਚ ਵੱਡਾ ਰੈਂਕ ਮਿਲਿਆ। ਕੈਬਨਿਟ ਮੰਤਰੀ ਨੇ, ਲੋਕ ਨਿਰਮਾਣ ਮੰਤਰੀ ਵਜੋਂ ਕੰਮ ਕਰ ਰਹੇ ਨੇ ਤੇ ਨਾਲ ਦੀ ਨਾਲ ਹੁਣ ਵਿਆਹ ਦੀਆਂ ਰਸਮਾਂ ਜਿਹੜੀਆਂ ਪੂਰੀਆਂ ਕਰਕੇ ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰਨਗੇ। ਤਾਂ ਇਸ ਮੌਕੇ ਚੰਡੀਗੜ੍ਹ ਦੇ ਸੈਕਟਰ ਗਿਆਰਾਂ ਗੁਰਦੁਆਰਾ ਸਾਹਿਬ ਦੀਆਂ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਕੈਮਰੇ ਦੇ ਵਿੱਚ ਕੈਦ ਕਰਕੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਬਿਕਰਮਦਿੱਤ ਸਿੰਘ, ਤੁਸੀਂ ਦੇਖੋ ਕਿਵੇਂ ਰਾਜਿਆਂ ਵਰਗੀ ਤਿਆਰੀ ਦੇ ਵਿੱਚ ਜਿਹੜੇ ਇਸ ਵਿਆਹ ਦੇ ਵਿੱਚ ਪਹੁੰਚੇ ਸੀ। ਤੁਸੀਂ ਦੱਸ ਦਿੰਦੇ ਹਾਂ ਕਿ ਹਿਮਾਚਲ ਦੇ ਰਾਜਾ ਤਾਂ ਹੀ ਕਿਹਾ ਜਾਂਦਾ ਹੈ ਕਿ ਵੀਰਭੱਦਰ ਨੂੰ, ਕਿਉਂਕਿ ਉਹਨਾਂ ਦੇ ਸੁਪੁੱਤਰ ਵੀ ਜਿਹੜੇ ਬਿਕਰਮਜੀਤ ਸਿੰਘ ਰਾਜਿਆਂ ਵਰਗੀ ਦਿੱਖ ਦੇ ਵਿੱਚ ਅੱਜ ਵੇਖਣ ਨੂੰ ਮਿਲੇ ਨੇ। ਤਾਂ ਵਿਆਹ ਤੋਂ ਬਾਅਦ ਉਹਨਾਂ ਨੇ ਮੀਡੀਆ ਨਾਲ ਵੀ ਗੱਲਬਾਤ ਕੀਤੀ ਹੈ, ਤੁਹਾਨੂੰ ਉਹ ਵੀ ਸੁਣਾਵਾਂਗੇ ਕਿ ਉਹਨਾਂ ਨੇ ਵਿਆਹ ਹੋਣ ਤੋਂ ਪੂਰਾ ਉਸ ਤੋਂ ਬਾਅਦ ਕੀ ਮੀਡੀਆ ਸਾਹਮਣੇ ਵਿਚਾਰ ਦਿੱਤੇ ਨੇ। ਤੇ ਦੂਜੇ ਪਾਸੇ ਤੁਸੀਂ ਦੇਖੋ ਕਿ ਸਿੱਖ ਰੀਤੀ ਰਿਵਾਜਾਂ ਦੇ ਵਿੱਚ ਇਹ ਪੂਰਾ ਕਾਰਜ ਹੋਇਆ ਹੈ। ਦੱਸਿਆ ਜਾ ਰਿਹਾ ਕਿ ਜੋ ਅ, ਬਿਕਰਮਜੀਤ ਸਿੰਘ ਦੇ ਧਰਮ ਪਤਨੀ ਬਣੇ ਨੇ, ਉਹ ਸਿੱਖ ਪਰਿਵਾਰ ਤੋਂ ਨੇ, ਜਿਨ੍ਹਾਂ ਨੂੰ ਤੁਸੀਂ ਦੇਖੋ ਕਿ ਪਰਿਵਾਰ ਨੇ ਸਿੱਖ ਰੀਤੀ ਰਿਵਾਜਾਂ ਦੇ ਨਾਲ ਵਿਆਹ ਕਰਕੇ ਬਿਕਰਮਜੀਤ ਸਿੰਘ ਦੇ ਪਰਿਵਾਰ ਨਾਲ ਰਿਸ਼ਤਾ ਜੋੜਿਆ। ਤਾਂ ਇਸ ਮੌਕੇ ਬਿਕਰਮਜੀਤ ਸਿੰਘ ਨੇ ਵਿਆਹ ਤੋਂ ਬਾਅਦ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣੋ।
मेरे जीवन का एक नया अध्याय शुरू हो रहा है और मैं सभी हमारे देवी देवताओं को, प्रदेश के हमारे सभी परिवार के सदस्यों को इस मौके पर जो उन्होंने आशीर्वाद और प्रेम और प्यार दिया है, उसके लिए दिल की गहराइयों से उनका धन्यवाद।
कुछ मैरिड लाइफ के लिए कुछ प्रोमिसेस किए एक दूसरे से
बिल्कुल, ये तो होते ही है जीवन जीवन
हैं?
विक्रमादित्य जी, आप राजनीति में भी बड़े वो रहते हैं और अक्सर कई बड़े मुद्दों को आप उठाते रहते हैं।
भर उनको।
किस तरीके से आप देखते हैं? हालांकि आज तो दिन आपका राजनीति की बात करने का नहीं, लेकिन फिर भी अगर बात करें हिमाचल की तो किस तरीके से देखते हैं जो हालात इस समय हिमाचल में?
हिमाचल में भी हालात निश्चित तौर से काफ़ी कठिन है और हम लगातार प्रयास कर रहे हैं कि प्रदेश के लोगों को पूरा सहयोग और समर्थन दिया जा सके और निश्चित तौर से मैंने हमेशा।